ਹਾਂਜੀ ਹਾਂਜੀ, ਬਿਲਕੁਲ ਇੱਧਰ ਹੀ ਹੋ ਗਏ ਸਾਰੇ।
ਹੋਰ ਕਾਰੋਬਾਰ ਤਾਂ ਠੀਕ ਆ?
ਹਾਂਜੀ ਹਾਂਜੀ, ਵਧੀਆ ਕਾਰੋਬਾਰ ਵਧੀਆ ਚੱਲੀ ਜਾਂਦਾ ਵਾ, ਮਾਲਕ ਦੀ ਕਿਰਪਾ ਵਾ। ਹੋਰ ਤੁਸੀਂ ਸੁਣਾਓ, ਕੋਈ ਮੇਰੇ ਲਾਇਕ ਸੇਵਾ?
ਨਾ ਬਾਈ, ਬਹੁਤ ਧੰਨਵਾਦ ਤੇਰਾ। ਮੈਂ ਤਾਂ ਤੇਰਾ ਕਾਰੋਬਾਰ ਸੁਣ ਕੇ ਬਹੁਤ ਸੁਖੀ ਆ ਯਾਰ, ਬੰਦਾ ਆਪਣਾ ਇੱਥੋਂ ਪਿੰਡੋਂ ਜਾ ਕੇ ਸੈੱਟ ਹੋ ਗਿਆ, ਇਹੀ ਚਾਹੀਦਾ, ਹੋਰ ਕੀ ਚਾਹੀਦਾ।
ਚਲੋ ਬਾਈ, ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਗੱਡੀ ਆਪਦੀ ਵੀ ਲੈ ਲਈ ਕਿ ਚਲਾਉਣਾ ਹੀ ਆ ਹਜੇ ਕਿਸੇ ਦੀ?
ਹਾਂਜੀ ਹਾਂਜੀ।
ਮੈਂ ਕਿਹਾ ਟਰੱਕ ਹਜੇ ਚਲਾਉਣਾ ਹੀ ਆ ਕਿ ਆਪਦੀ ਵੀ ਲੈ ਲਈ?
ਮੈਂ ਆਪ ਦੀ ਲੈ ਲਈ ਹੁਣ ਆਪਾਂ।
ਠੀਕ ਆ ਫਿਰ ਤਾਂ ਵਧੀਆ, ਭੈਣ ਚੋ 5-7 ਸਾਲ ਤਾਂ ਲਾ ਡਰਾਈਵਰੀ 'ਚ ਹੀ ਕੱਢੇ ਨੇ ਪਹਿਲਾਂ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਹੂੰ।
ਆਪਣਾ ਵੀ ਫਿਰ ਨਾ ਤੈਨੂੰ ਪਤਾ ਹੀ ਆ, ਆਪਣੀ ਗੱਡੀ ਹੁੰਦੀ ਨਾ ਫਿਰ ਬੰਦੇ ਦਾ ਬਾਵਾ ਮੰਨ ਜਾਂਦਾ ਵਾ ਹੈਂ।
ਹਾਂ ਹਾਂ।
ਆਪਣੀ ਫਿਰ ਇੱਥੇ ਫਿਰ ਤੈਨੂੰ ਪਤਾ ਕਿਸੇ ਦੀ ਗੱਡੀ ਚਲਾਉਣੀ, ਤੇ ਹੁਣ ਆਪਣੀ ਗੱਡੀ ਹੈਗੀ ਆਪਣੀ, ਜਿੱਦਾਂ ਦਿਲ ਕਰੇ ਇੱਧਰ ਉੱਧਰ ਚੱਲ ਜਾਂਦੇ ਆ।
ਹੂੰ ਹੂੰ। ਹਾਂ, ਵਧੀਆ। ਹੋਰ ਤੇਰੇ ਨਾਨਕੇ ਇੱਧਰ ਮਾਰਿਆ ਨੀ ਗੇੜਾ?
ਤੂੰ ਸੁਣਾ ਕੀ ਕਰੀ ਜਾਂਦਾ ਵਾ?
ਮੈਂ ਤਾਂ ਠੀਕ ਆ, ਮੈਂ ਕਿਹਾ ਇੱਧਰ ਕਰਦਾ ਉਹਨਾਂ ਫੋਨ ਤੇਰੇ ਮਾਮੇ ਉਹਨਾਂ ਵੱਲੀ।
ਹਾਂਜੀ ਹਾਂਜੀ, ਕਰਦਾ ਵਾਂ ਮਾਮੇ ਨਾਲ ਕਰਦਾ ਵਾਂ ਫੋਨ।
ਉਹ ਤੈਨੂੰ ਪਤਾ ਨਹੀਂ ਲੱਗਾ ਉਹਦਾ?
ਕਿਹਦਾ?
ਉਹ ਤੇਰੇ ਚਾਚਾ ਨਹੀਂ ਲਾ, ਤੇਰੇ ਮਾਮੇ ਦਾ ਭਾਈ ਸੀ ਉਹ ਇੱਕ।
ਹਾਂਜੀ ਹਾਂਜੀ।
ਉਹਦਾ ਨਹੀਂ ਪਤਾ ਲੱਗਿਆ ਤੈਨੂੰ ਗੱਲ ਦਾ?
ਨਹੀਂ ਨਹੀਂ ਯਾਰ, ਮੈਨੂੰ ਨਹੀਂ ਪਤਾ ਲੱਗਿਆ। ਖੈਰ।
ਉਹ ਖੈਰ ਆ ਯਾਰ, ਭੈਣ ਚੋਦ ਲੜਾਈ ਹੋ ਗਈ ਤੇ ਉਹਨਾਂ ਦੀ।
ਅੱਛਾ ਅੱਛਾ ਅੱਛਾ, ਕਿੱਦਾਂ?
ਉਹ ਯਾਰ ਉਹਨਾਂ ਦੇ ਨਾਲ ਗਵਾਂਢੀ ਨਹੀਂ ਸੀ
ਉਹੀ ਆਪਦੇ ਵੱਲੋਂ ਹੀ ਛੱਡੀ ਜਾਂਦਾ ਇਹ ਗੱਲਾਂ ਉਹਨੂੰ ਤੇ ਫਰਾਡ ਦਾ ਕਾਲ ਆ ਕੋਈ।
ਜਿਹਨਾਂ ਖੱਤਾ ਸਾਂਝਾ ਤੀ, ਜਿਹੜਾ ਠੇਕੇ ਤੇ ਜ਼ਮੀਨ ਵਾਹੁੰਦੇ ਤੇ ਅੱਗੇ ਪਹਿਲਾਂ ਬੰਦੇ ਇੱਥੇ ਨਰਮ ਤੇ ਦੂਏ ਪਾਸੇ ਆ ਕੇ ਬੰਦੇ ਨੇ ਠੇਕੇ ਤੇ ਜ਼ਮੀਨ ਲੈ ਲਈ, ਭੈਣ ਚੋਦਾਂ ਨੇ ਪਾਣੀ ਤੋੜਤਾ ਉੱਥੇ,
ਉਹ ਆਪ ਹੀ ਹਾਂ ਹਾਂ ਕਹੀ ਜਾਂਦਾ ਹਰੇਕ ਗੱਲ 'ਚ।
ਹਾਂਜੀ ਹਾਂਜੀ।
ਸਬਜ਼ੀ ਸਾਰੀ ਖਤਮ ਕਰਤੀ।
ਅੱਛਾ
ਭੈਣ ਚੋ ਬੇਲਾਂ ਦੀਆਂ ਕਰੇਲਿਆਂ ਕਰੂਲਿਆਂ ਦੀਆਂ ਇਹਨਾਂ ਗੋਡੇ ਗੋਡੇ ਪਾਣੀ, ਭੈਣ ਚੋ ਉਹਨਾਂ ਨੇ ਫੇਰ ਉਹ ਕਰਤਾ, ਰਿਪੋਰਟ ਕਰਤੀ। ਉਹਦਾ ਵਗ ਗਿਆ ਉੱਥੇ, ਕਹਿੰਦੇ ਬੁਲਾ ਲਿਆ ਵੀ ਪਾਣੀ ਦੇਖ ਕੇ ਜਾ ਭਾਈ, ਪਾਣੀ ਟੁੱਟਾ ਹੈ। ਉਹ ਕਿਤੇ ਕੱਲਾ ਵਗ ਗਿਆ।
ਅੱਛਾ।
ਉਹ ਤੇਰੇ ਮਾਮੇ ਦਾ ਭਾਈ ਚਾਚਾ ਹੀ ਲੱਗਿਆ ਉਹਦਾ ਤੇਰੇ ਉਹਦਾ।
ਹਾਂਜੀ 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 ਹਾਂਜੀ।
ਉਹ ਮੇਰੇ ਸਾਲੇ ਨੇ ਕੁੱਟਿਆ, ਭੈਣ ਚੋਦ ਨੇ ਲੱਤ ਤੋੜਤੀ ਯਾਰ ਉਹਦੀ, ਬਹੁਤ ਕੁੱਟਿਆ।
ਲੈ ਲੈ।
ਉਹ ਕੱਲਾ ਸਿਆਣਾ ਸਰੀਰ ਆ ਭੈਣ ਦੇ ਖਸਮ, ਤੁਸੀਂ ਇਹੋ ਜਿਹਾ ਕੰਮ ਕਿਉਂ ਕਰਦੇ ਹੋ?
ਹਾਂ, ਸਹੀ ਗੱਲ ਹੈਗੀ, ਸਹੀ ਗੱਲ ਹੈ। ਉਹ ਭੈਣ ਚੋਦ ਬੰਦੇ ਏਦਾਂ ਦੇ ਹੋਣੇ ਹੈਗੇ। ਚਲੋ ਮੈਂ ਪੁੱਛਦਾ ਵਾਂ, ਮੈਂ ਪੁੱਛਾਂਗਾ ਉਹਨਾਂ ਨੂੰ ਘਰ ਕਰਕੇ ਹੈਂ।
ਹੋਰ ਪੁੱਛ ਲਈ। ਚੱਲ ਮੈਂ ਤਾਂ ਤਾਂ ਕਿਹਾ, ਮਹਾ ਯਾਰ ਬੰਦੇ ਦਾ ਨਹੀਂ ਪਤਾ ਹੁੰਦਾ, ਭੈਣ ਚੋ ਅਗਲਾ ਕਹਿੰਦਾ ਫੋਨ ਵੀ ਨਹੀਂ ਕਰਿਆ, ਤੈਨੂੰ ਦੱਸਿਆ ਨਹੀਂ ਹੋਣਾ ਕਿਸੇ ਨੇ, ਅਗਲਾ ਕਹਿੰਦਾ ਵੀ ਉਹ ਕਰੂਗਾ ਵੀ ਗੱਲ ਗਾਹਾਂ ਹੋ ਜਾਂਦੀ ਆ, ਫਿਰ ਮਾੜਾ ਮੋਟਾ ਪਤਾ ਲੈ ਲਈ।
ਆਹੋ ਸਹੀ ਗੱਲ। ਸਹੀ ਗੱਲ ਹੈ, ਸਹੀ ਗੱਲ ਹੈਗੀ।
ਹਾਂ,
ਚਲ ਤੂੰ ਸੁਣਾ, ਕੋਈ ਕੰਮ ਕਾਰ ਕਿੱਦਾਂ ਵਾ? ਠੀਕ ਨਾ? ਹੁਣ ਕਿੱਥੇ ਜਾ ਰਿਹਾ ਵਾ ਕਿ ਘਰੇ ਹੀ ਆ?
ਮੈਂ ਤਾਂ ਬੈਠਾ ਇੱਥੇ ਬੜਾ ਬਾਹਰ ਬੈਠਾ ਸੀ 20 ਦੇ ਖੰਭੇ ਜੇ ਤੇ ਮੋੜ ਤੇ।
ਅੱਛਾ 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 ਅੱਛਾ।
ਹੂੰ।
ਮੈਂ ਸੋਰ ਜਿਹਾ ਆਉਂਦਾ ਸੀ, ਮੈਂ ਕਿਹਾ ਕਿੱਦਾਂ ਗੱਡੀ ਗੁੱਡੀ ਤੇ ਚੱਲਾਂ ਵਾਂ ਬਹਿ ਕੇ ਮੋਟਰਸਾਈਕਲ, ਮੈਂ ਕਿਹਾ ਬਾਈਕ ਤੇ ਚੱਲਾਂ ਹੋਣਾ ਵਾਂ ਕਿੱਥੇ, ਮੈਂ ਕਿਹਾ ਚਲੋ।
ਨਾ ਨਾ, ਨਹੀਂ ਮੈਂ ਪਿੰਡ ਹੀ ਦੀ ਹਜੇ ਕਿੱਥੇ ਜਾਣਾ ਆਪਾਂ, 11 ਦਾ ਵੱਜੇ ਨੇ।
ਅੱਛਾ ਅੱਛਾ ਅੱਛਾ, ਸਹੀ ਗੱਲ ਹੈ, ਸਹੀ ਗੱਲ ਹੈ। ਹੋਰ ਭਰਾ, ਕੋਈ ਮੇਰੇ ਲਾਇਕ ਸੇਵਾ ਕੋਈ ਹੈਗੀ ਤਾਂ ਦੱਸ ਦੇ, ਕੋਈ ਪੈਸੇ ਧੇਲੇ ਦੀ ਲੋੜ ਕੋਈ ਹੈਗੀ ਤਾਂ ਦੱਸ ਦੇ।
ਮੇਰਾ ਨੰਬਰ ਸਾਂਭੀ ਬੈਠਾ ਸੀ। ਨਾ ਨਾ ਭਰਾਵਾ, ਠੀਕ ਆ।
ਕੋਈ ਫੋਨ ਫਾਨ ਮੰਗਾਉਣਾ ਤੇ ਮੈਨੂੰ ਦੱਸ ਦੇ, ਮੈਂ ਡਿਲੀਵਰੀ ਭੇਜ ਦੂੰਗਾ ਇੱਧਰੋਂ।
ਮੈਂ
ਕੋਈ ਨਹੀਂ, ਕਰ ਲਾਂਗੇ ਘਾਟਾ ਵਾਧਾ, ਕੋਈ ਨਹੀਂ। ਪੈਸੇ ਧੇਲੇ ਦੀ ਲੋੜ ਹੈਗੀ ਤਾਂ ਮੈਨੂੰ ਦੱਸ ਦੇ।
ਨਾ, ਪੈਸੇ ਪੂਸੇ ਦਾ ਕੋਈ ਲੋੜ ਨਹੀਂ ਵੀਰੇ, ਧੰਨਵਾਦ ਤੇਰਾ ਬਹੁਤ।
ਏਦਾਂ ਨਾ ਵੀਰੇ, ਪੈਸਿਆਂ ਦੀ ਕੀ, ਪੈਸੇ ਤਾਂ ਆਉਣ ਜਾਣ ਦੀ ਚੀਜ਼ ਆ, ਬੰਦੇ ਤੇ ਬੰਦੇ ਹੀ ਮੱਥੇ ਲੱਗਦਾ ਵਾ। ਟਾਈਮ ਵਧੀਆ ਲੰਘਿਆ ਵਾ ਆਪਣਾ ਹੈਂ।
ਨਾ ਨਾ।
ਟਾਈਮ ਵਧੀਆ ਲੰਘਿਆ ਵਾ।
ਹਾਂ ਹਾਂ, ਉਹ ਨੰਬਰ ਕਿੱਥੋਂ ਮਿਲ ਗਿਆ ਤੈਨੂੰ ਮੇਰਾ? ਕਿ ਸਾਂਭੀ ਬੈਠਾ ਸੀ?
ਲੈ, ਨੰਬਰ ਲੈ ਹੈਗਾ ਸੀ ਆਪਣੇ ਕੋਲ, ਏਦਾਂ ਹੀ ਕਿਸੇ ਕੋਲ ਲੈ ਲਿਆ ਵਾ।
ਹੁਣ ਅੜੂ ਬੰਦਾ ਇਹ।
ਤੁਸੀਂ ਕਿਹੜਾ ਨੰਬਰ ਲੈ ਕੇ ਕਾਲ ਕੀਤੀ ਆ ਵਾ?
ਉਹ ਵੀਰੇ ਮੈਂ ਤੈਨੂੰ ਦੱਸਦਾ, ਮੈਂ ਨਹੀਂ ਬੋਲਦਾ ਝੂਠ। ਮੇਰਾ ਸਾਲਾ ਇਹੋ ਜਿਹਾ ਟਾਈਮ ਆਇਆ, ਮੋਬਾਈਲ ਗਿਆ ਗਿਰ।
ਅੱਛਾ ਅੱਛਾ ਅੱਛਾ।
ਮੋਬਾਈਲ ਦੁਬਾਰੇ ਲਿਆ ਜਦੋਂ ਮੇਰਾ ਸਾਲਾ ਉਹ ਤੇ ਨੰਬਰ ਨਿਕਲ ਗਿਆ ਤੇਰਾ। ਪਹਿਲਾਂ ਦਾ ਨੰਬਰ ਸਾਰੇ ਬੰਦਿਆਂ ਦੇ ਤੇ ਆਪਣੇ।
ਇਹਨੂੰ ਐਂ ਕਹਿ ਕੇ ਦੇਖਦੇ ਆ ਵੀ ਪੰਜਾਬ ਵਾਲਾ ਨੰਬਰ ਤਾਂ ਹੈਗਾ ਤੇਰਾ, ਕਿੰਨਾ ਦੀ ਉਹਦੇ ਮਗਰ?
ਹੈਗਾ ਸੀ, ਮੈਂ ਕਿਸੇ ਕੋਲ ਏਦਾਂ ਹੀ ਲੈ ਲਿਆ, ਮੈਂ ਕਿਹਾ ਚਲੋ ਗੱਲ ਕਰ ਲਈਏ।
ਪੰਜਾਬ ਵਾਲਾ ਨੰਬਰ ਤਾਂ ਤੇਰਾ ਹੈਗਾ, ਕਿੰਨਾ ਦੀ ਉਹਦੇ ਮਗਰ?
ਉਦੋਂ ਤਾਂ ਇਹ ਕਰਦੇ ਨਹੀਂ, ਪਤਾ ਨੀ ਭੁੱਲ ਗਏ ਹੈ।
ਉਹ ਪੰਜਾਬ ਵਾਲਾ ਨੰਬਰ ਨਹੀਂ ਸੀ ਜਿਹੜਾ ਇੱਧਰਲਾ ਤੇਰਾ ਫੋਨ ਟੈਲੀਫੋਨ ਦਾ ਸੀ?
ਆਹੋ।
ਕਿੰਨਾ ਦੀ ਪਤਾ ਨਹੀਂ ਉਹਦੇ ਮਗਰ ਕਿੰਨਾ ਦੀ ਉਹਦੇ ਨੰਬਰ ਮਗਰ, ਉਹ ਮੇਰੇ ਕੋਲ ਹੈਗਾ ਬੀਤੀ ਪੈ।
ਆਹੋ, ਉਹ ਬੰਦ ਹੋ ਗਿਆ ਨਾ, ਬਾਹਰ ਜਾ ਕੇ ਬੰਦ ਹੋ ਜਾਂਦਾ ਨਾ ਫਿਰ ਤਾਂ ਹੀ ਹੈ ਨਾ।
ਕਿੰਨਾ ਦੀ ਮਗਰ?
ਉਹ ਬੰਦ ਹੋ ਜਾਂਦਾ ਵਾ ਆਪਣਾ ਪੰਜਾਬ ਵਾਲਾ ਨੰਬਰ ਇੱਥੇ ਬਾਹਰ ਬੰਦ ਹੋ ਜਾਂਦਾ ਵਾ।
ਹੂੰ ਹੂੰ ਚਲੋ ਵਧੀਆ ਚੱਲੀ ਜਾਂਦਾ ਯਾਰ।
ਚਲੋ ਹੋਰ ਸੁਣਾ, ਕੋਈ ਪੈਸੇ ਧੇਲੇ ਲੋੜ ਹੈਗੀ ਤੇ ਕੋਈ ਨਹੀਂ, ਕਰ ਲਾਂਗੇ ਯਾਰ। ਕੋਈ ਮੈਨੂੰ ਦੱਸ ਦੇ, ਭੇਜਦਾ ਮੈਂ ਉਹੀ, ਕੋਈ ਨਹੀਂ ਕਰ ਲਾਂਗੇ। ਹੈਗੀ ਤੇ ਦੱਸ ਦੇ ਮੈਨੂੰ।
ਨਾ
ਪੈਸੇ ਨਹੀਂ ਹੈਗੇ ਫੋਨ 'ਚ।
ਉਹ ਫੋਨ ਤਾਂ ਭੇਜ ਦੇ ਚੱਲ, ਜੇ ਹੈਗੀ ਕੋਈ ਆ ਮਾੜਾ ਮੋਟਾ ਚੱਲ ਪਊਗਾ, ਪੈਸੇ ਪੂਸਿਆਂ ਦਾ ਚੱਲ ਜਾਂਦਾ। ਉਹ ਯਾਦਗਾਰੀ ਰਹਿ ਜਾਂਦੀ ਆ ਯਾਰ, ਹੋਰ ਕੀ ਆ, ਪੈਸੇ ਤਾਂ ਚੱਲ ਜਾਂਦੇ ਨੇ, ਪੈਸੇ ਤਾਂ ਚੱਲ ਜਾਂਦੇ ਨੇ, ਪੈਸਿਆਂ ਦਾ ਕੀ ਕਰਾਂਗੇ ਭੈਣ ਚੋ।
ਤੇ ਭੇਜ ਦਿੰਦਾ ਮੈਂ।
ਐਂ ਤਾਂ ਹੋ ਜੂ ਵੀ ਆ ਮੇਰੇ ਮਿੱਤਰ ਨੇ ਭੇਜਿਆ ਸੀ ਫੋਨ ਸਾਲਾ, ਇੱਥੇ ਦੇਖੂ ਤਾਂ ਸਹੀ ਕੋਈ।
ਆਹੋ, ਸਹੀ ਗੱਲ ਹੈ, ਸਹੀ ਗੱਲ ਹੈਗੀ, ਤੇ ਯਾਦਦਾਸ਼ਤ ਰਹੂਗੀ।
ਹੂੰ। ਹੋਰ ਕੀ ਆ ਭੈਣ ਚੋ, ਬੰਦਾ ਗਿਆ ਸੀ ਸਾਡਾ ਕੋਈ ਬਾਹਰ, ਬੰਦੇ ਨੇ ਚੀਜ਼ ਭੇਜੀ ਆ ਯਾਦਗਾਰੀ।
ਸਹੀ ਹੈ। ਹਾਂ, ਸਹੀ ਗੱਲ ਹੈਗੀ। ਫਿਰ ਤੁਸੀਂ ਗਿਲਾ ਸ਼ਿਕਵਾ ਦਿੰਦੇ ਹੋ ਜਾ ਕੇ, ਕੁਝ ਨਹੀਂ ਭੇਜਿਆ ਹੈਂ।
ਹੂੰ। ਹਾਂ ਹਾਂ
ਚਲੋ ਮੈਂ ਭੇਜਦਾ ਬੰਦਾ ਨਾ, ਏਦਾਂ ਮੈਂ ਡਿਲੀਵਰੀ ਕੋਈ ਬੰਦਾ ਹੋਊਗਾ ਨਾ, ਫਿਰ ਮੈਂ ਭੇਜਦਾ ਮੈਂ। ਤੇ ਹੋਰ?
ਹਾਂ
ਐਡਰੈਸ ਪਤਾ? ਐਡਰੈਸ?
ਹਾਂ, ਮੇਰਾ ਨੰਬਰ ਤਾਂ ਹੈਗਾ ਤੇਰੇ ਕੋਲੇ?
ਹਾਂਜੀ ਹਾਂਜੀ, ਨੰਬਰ ਹੈਗਾ ਨਾ ਆਪਣੇ ਕੋਲ, ਇਹੀ ਨੰਬਰ ਆ ਨਾ।
ਬਸ ਠੀਕ ਆ ਬਾਈ, ਇਸੇ ਤੇ ਭੇਜਿਆ, ਉਹ ਤੇ ਭੇਜ ਦੀ। ਮੇਰਾ ਤੈਨੂੰ ਪਤਾ ਹੀ ਆ, ਆਪਣਾ ਪਿੰਡ ਪਤਾ ਲਿਖ ਕੇ ਉਹਦੇ ਭੇਜ ਦੀ। ਕੋਈ ਬੰਦਾ ਆਊ ਇੱਧਰੋਂ, ਉਹਨੂੰ ਫੜਾਵੇਂਗਾ? ਹੈਲੋ ਹੈਲੋ,
ਹੈਲੋ।
ਮਹਾ ਇੱਧਰੋਂ ਬੰਦਾ,
ਹਾਂਜੀ ਹਾਂਜੀ, ਮੈਂ ਕੀ ਗੱਲ ਹੋ ਗਈ ਸੀ? ਨੈਟ ਪ੍ਰੋਬਲਮ ਹੋ ਗਈ ਆਪਣੇ।
ਮਹਾ ਇੱਧਰੋਂ ਬੰਦਾ ਨੂੰ ਭੇਜੇਗਾ ਕਿ ਉਹ ਕਰਾਂ?
ਹੈਲੋ।
ਮੈਂ ਇੱਧਰੋਂ ਬੰਦੇ ਥਾਂ ਹੀ ਭੇਜੇਗਾ ਹੱਥ ਕਿਸੇ ਦੇ?
ਹਾਂਜੀ ਹਾਂਜੀ, ਬੰਦੇ ਹੱਥੇ ਆਉਣਾ ਵਾ ਬੰਦਾ ਕਿੰਨੀ ਤਰੀਕ ਨੂੰ, ਤੇ ਹੁਣ ਥੋੜੇ ਦਿਨਾਂ ਬਾਅਦ ਆਉਣਾ ਬੰਦਾ ਇੱਥੇ, ਤੇ ਮੈਂ ਇੱਥੇ ਨਾ ਤੈਨੂੰ ਮੈਂ ਨੰਬਰ ਉਹਦਾ ਦੇ ਦੂੰਗਾ, ਫਿਰ ਉਹ ਤੈਨੂੰ ਕਾਲ ਕਰ ਲੇਗਾ ਆ ਕੇ ਵੀ ਆ ਕੇ ਮੋਬਾਈਲ ਲੈ ਲੈ ਹੈਂ।
ਠੀਕ ਆ, ਕਿਹੜੇ ਪਿੰਡ ਦਾ ਬੰਦਾ?
ਇੱਥੇ ਹੈਗਾ ਚੰਡੀਗੜ੍ਹ ਦਾ ਵਾ।
ਚੰਡੀਗੜ੍ਹ ਦਾ ਫਿਰ ਬਹੁਤ ਦੂਰ ਪੈ ਜੂ ਯਾਰ ਮੈਨੂੰ।
ਹਾਂ, ਉੱਧਰ ਮੈਂ ਡਿਲੀਵਰੀ ਕਰਵਾ ਦੇਣਾ ਨਾ ਉਹਨੂੰ, ਪਾਰਸਲ ਕਰਾ ਦੂੰਗਾ ਆਪਾਂ ਇੱਧਰੋਂ, ਆਪਣੇ ਐਡਰੈਸ ਤੇ ਆ ਜਾਊਗਾ ਫਿਰ। ਉਹਨੂੰ ਕਹਿੰਦਾ ਪਾਰਸਲ ਕਰ ਦੇ ਤੂੰ।
ਮੇਰੇ ਪਿੰਡ ਦਾ ਤਾਂ ਪਤਾ ਹੈਗਾ ਤੈਨੂੰ?
ਆਪਣੇ ਕੋਲ ਐਡਰੈਸ ਆ ਕੇ ਪਾਰਸਲ ਬੰਦਾ ਦੇ ਜਾਊਗਾ ਆਪਣੇ ਕੋਲ।
ਪਰ ਮੇਰੇ ਪਿੰਡ ਦਾ ਐਡਰੈਸ ਤਾਂ ਪਤਾ ਤੈਨੂੰ, ਉਹ ਤੇ ਪਾ ਦੀ।
ਚਲੋ ਮੈਂ ਉਹ 'ਚ ਪਾ ਦੂੰਗਾ, ਉਹਨੂੰ ਕਹਿ ਕੇ ਨਾ ਮੈਂ ਉਹਨੂੰ ਉਹ 'ਚ ਪਵਾ ਦੂੰਗਾ, ਹੈਂ।
ਹਾਂ, ਠੀਕ ਆ।
ਠੀਕ ਆ, ਇੱਕ ਮੇਰਾ ਕੰਮ ਕਰ ਫਿਰ, ਛੋਟਾ ਜਿਹਾ ਮੇਰਾ ਕੰਮ ਆ, ਜ਼ਰੂਰੀ ਕੰਮ ਕਰਨਾ ਇੱਕ ਮੇਰਾ ਹੁਣ।
ਜਾ ਯਾਰ ਭੈਣ ਚੋ, ਉਹ ਕੰਮ ਸਾਲਾ ਮੇਰਾ ਕੰਮ ਨਹੀਂ ਕਹੀਦਾ ਹੁੰਦਾ, ਹੁਣ ਤੂੰ ਹੁਕਮ ਕਰ, ਗੱਲਾਂ ਕਿਹੜੀਆਂ, ਕੀ ਕੰਮ ਆ ਦੱਸ।
ਆ ਮੇਨ ਕੰਮ ਆ ਆਹ।
ਯਾਰ ਏਦਾਂ ਨਾ ਮੁੰਡਾ ਆਪਣਾ ਦੋਸਤ ਹੀ ਹੈਗਾ ਇੱਥੇ ਦਾ ਨਾ, ਤੇ ਉਹਨੂੰ ਨਾ ਮੈਂ ਪੈਸੇ ਪਾਉਣ ਆਇਆ ਸੀ ਥੋੜੇ ਜਿਹੇ ਨਾ ਯਾਰ, ਉਹਦੀ ਖਾਤੇ ਤੇ ਐਂਟਰੀ ਬੰਦ ਹੋਈ ਆ। ਤੇ ਮੈਂ ਨਾ ਏਦਾਂ ਕਰਦਾ ਵਾਂ ਭਰਾ, ਮੈਂ ਤੇਰੇ ਖਾਤੇ 'ਚ ਪਾ ਦਿੰਦਾ ਉਹਨੂੰ, ਤੂੰ ਕਢਾ ਕੇ ਦੇ ਦੇਗਾ ਆਪਣੇ ਖਾਤੇ 'ਚੋਂ ਭਰਾ। ਉਹਦੀ ਮਾਤਾ ਦਾ ਕੋਈ ਆਪਰੇਸ਼ਨ ਆ ਅੱਜ।
ਕਿਹਨੂੰ ਦੇਣੇ ਨੇ?
ਮੁੰਡਾ ਆਪਣਾ ਹੈਗਾ ਇੱਥੇ ਨਾ, ਮੁੰਡਾ ਵਾ, ਉਹਨੂੰ ਦੇਣੇ ਆਪਾਂ ਇੱਥੋਂ ਕਢਾ ਕੇ। ਮੈਂ ਉਹਦੇ ਖਾਤੇ 'ਚ ਪਾਉਣ ਆਇਆ ਸੀ ਪੈਸੇ ਨਾ, ਉਹਦੇ ਖਾਤੇ 'ਚ ਜਾਣਗੇ, ਕਹਿੰਦੇ ਪੰਜਾਬ ਤੋਂ ਪੰਜਾਬ ਹੀ ਪੈਸੇ ਆਉਣੇ ਹੈਗੇ ਤੇ ਬਾਹਰੋਂ ਪੈਸੇ ਨਹੀਂ ਆਉਣੇ ਹੈਗੇ।
ਕਿੰਨੇ ਕ ਪੈਸਿਆਂ ਦੀ ਲੋੜ ਆ?
ਉਹਦੇ ਕੋਲ ਖਾਤੇ ਦੀ ਐਂਟਰੀ ਬੰਦ ਹੋਈ ਆ ਭਰਾ।
ਕੋਈ ਢਿੱਲ ਮੱਠ ਹੈ, ਕੋਈ ਗੱਲਬਾਤ ਹੈ?
ਹੈਂ?
ਕੋਈ ਢਿੱਲ ਮੱਠ ਹੈ, ਕੋਈ ਗੱਲ ਹੈ ਮਹਾਂ?
ਹਾਂਜੀ ਹਾਂਜੀ, ਨਾ ਉਹਦੀ ਕੋਈ ਮਾਤਾ ਦਾ ਨਾ ਆਪਰੇਸ਼ਨ ਅੱਜ ਆ ਨਾ, ਤੇ ਉਹਨੂੰ ਪੈਸੇ ਲਾਜ਼ਮੀ ਚਾਹੀਦੇ ਸੀ, ਮੈਂ ਆਪਣੇ ਭੇਜ ਦਿੰਦਾ ਵਾ ਉਹਨੂੰ।
ਉਹ ਕੋਈ ਗੱਲ ਨਹੀਂ, ਕਿੰਨੇ ਕ ਪੈਸੇ ਪੈਸੇ ਕਿੰਨੇ ਕ ਚਾਹੀਦੇ ਨੇ?
ਯਾਰ ਮੈਂ ਇੱਧਰੋਂ ਭੇਜ ਦਿੰਦਾ ਨਾ, ਮੈਂ ਇੱਧਰੋਂ ਭੇਜ ਦਿੰਦਾ ਵਾ, 3 ਕੁ ਲੱਖ ਰੁਪਈਆ ਚਾਹੀਦਾ ਕਹਿੰਦੇ। ਮੈਂ ਇੱਧਰੋਂ ਭੇਜ ਦਿੰਦਾ, ਤੂੰ ਉਹਨੂੰ ਕਢਾ ਕੇ ਦੇ ਦੇਂਗਾ।
ਓਏ ਵੀ ਅੱਛਾ, ਵੀ ਤੂੰ ਇੱਧਰੋਂ ਭੇਜ ਦੇਗਾ ਮੈਨੂੰ?
ਹਾਂਜੀ ਹਾਂਜੀ, ਮੈਂ ਇੱਧਰੋਂ ਭੇਜ ਦਿੰਦਾ ਨਾ ਆਪਣੇ ਖਾਤੇ 'ਚ, ਤੂੰ ਉਹਨੂੰ ਕਢਾ ਕੇ ਦੇ ਦੇਂਗਾ।
ਪਾ ਦੇ ਪਾ ਦੇ, ਕੋਈ ਨਾ, ਆਪਾਂ ਬੈਂਕ ਚੋਂ ਇੱਧਰੋਂ ਕਢਾ ਕੇ ਦੇ ਦਾਂਗੇ ਉਹਨੂੰ।
ਹਾਂ ਚੱਲ ਏਦਾਂ ਕਰਨਾ, ਮੈਨੂੰ ਖਾਤੇ ਦੀ ਨਾ ਕਾਪੀ ਪਾ ਦੇ ਫਿਰ, ਹੈਂ, ਫੋਟੋ ਪਾ ਦੇ ਕਾਪੀ ਫਿਰ ਖਾਤੇ ਦੀ।
ਠੀਕ ਆ।
ਮੈਂ ਹੁਣੇ ਪੈਸੇ ਪਵਾ ਕੇ ਨਾ ਤੇ ਮੁੰਡੇ ਦਾ ਨੰਬਰ ਤੈਨੂੰ ਦੇ ਦਾਂਗਾ।
ਹਾਂ ਹਾਂ,
ਤੈਨੂੰ ਕੋਈ ਜ਼ਰੂਰਤ ਹੈਗੀ ਤਾਂ ਦੱਸ ਦੇ, ਨਾਲ ਦੀ ਨਾਲ ਹੁਣੇ ਤੈਨੂੰ ਹੀ ਭੇਜ ਦਾਂਗਾ, ਕੋਈ ਨਹੀਂ, ਘਾਟੇ ਵਾਧੇ ਕਰ ਲਾਂਗੇ, ਹੈਂ।
ਮੈਨੂੰ ਜ਼ਰੂਰ, ਮੈਨੂੰ ਵੀ।